ਇੰਸਪੈਕਟਰ ਦੇ ਘਰ ਅਫਸੋਸ ਪ੍ਰਗਟਾਉਣ ਦੇ ਲਈ ਚਰਨਜੀਤ ਸਿੰਘ ਚੰਨੀ ਪਹੁੰਚੇ। ਇਸ ਮੌਕੇ ਤੇ ਉਹਨਾਂ ਦੇ ਨਾਲ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ, ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਅਤੇ ਹੋਰ ਕਾਂਗਰਸੀ ਲੀਡਰਸ਼ਿਪ ਪਹੁੰਚੀ। ਸਭ ਨੇ ਪਰਿਵਾਰ ਦੇ ਨਾਲ ਦੁੱਖ ਜਤਾਇਆ ਅਤੇ ਇਸ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ। ਇਸ ਸਮੇਂ ਜਿੱਥੇ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਜਿਹੀ ਗੁੰਡਾਗਰਦੀ ਅੱਜ ਤੱਕ ਨਹੀਂ ਦੇਖੀ ਹੈ।
ਆਮ ਆਦਮੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਭੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ, ਸ਼ਹੀਦ ਕਰ ਦਿੱਤੇ ਗਏ ਹੈ, ਆਪਣੀ ਡਿਊਟੀ ਕਰ ਰਹੇ ਸੀ, ਉਹਨਾਂ ਦੇ ਘਰ ਵਿੱਚ ਆਇਆ। ਆ ਕੇ ਇੱਥੇ ਬਹੁਤ ਦੁੱਖ ਹੋਇਆ। ਇੱਕ ਬਹੁਤ ਹੀ ਨੇਕ ਬੰਦਾ, ਇਮਾਨਦਾਰ ਸੀ। ਤੁਸੀਂ ਉਹਦਾ ਘਰ ਦੇਖ ਸਕਦੇ ਹੋ। ਸਾਰੀ ਉਮਰ ਪੁਲਿਸ ਨੌਕਰੀ ਕਰੀ ਹੈ, ਲੇਕਿਨ ਅਜੇ ਤੱਕ ਸਫੈਦੀ ਘਰ ਨੂੰ ਨਹੀਂ ਹੋਈ ਵੀ। ਪਰਿਵਾਰ ਵੀ ਮੈਂ ਦੇਖਿਆ, ਸਿਰਫ 3 ਕਿੱਲੇ ਪੈਲੀ ਹੈ। ਤੇ ਇਹਨਾਂ ਨੇ ਇਹ ਆਮ ਆਦਮੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ, ਗੁੰਡਾ ਅਨਸਰ ਹੈ ਔਰ ਇਹਨਾਂ ਦੀ ਸ਼ਹਿ ਰਹਿੰਦੀ ਹੈ ਅਜਿਹੇ ਬੰਦਿਆਂ ਨੂੰ। ਸਰਪੰਚ ਦੇ ਘਰ 15 ਬੰਦੇ ਵੜੇ ਹੋਏ ਸੀ, ਉਹਨਾਂ ਨੇ ਬਾਹਰ ਨਿਕਲ ਕੇ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਮਾਰਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਤੇ ਬੁਰਛਾਗਰਦੀ ਕਿਆ ਹੋ ਸਕਦੀ ਹੈ?
ਜਿੱਦਾਂ ਚੰਨੀ ਸਾਹਿਬ,
ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ, ਉਹਨਾਂ ਦੇ ਮਾਂ-ਬਾਪ ਬਜ਼ੁਰਗ ਜੇ ਜਿਉਂਦੇ ਬੈਠੇ ਹੈ, ਘਰ ਵਾਲੀ ਵਿਧਵਾ ਹੋ ਗਈ ਹੈ। ਬਹੁਤ ਦੁਖਦਾਈ ਗੱਲ ਹੋਈ ਹੈ। ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ, ਉਹਨਾਂ ਦਾ ਅੰਤ ਆਇਆ ਸੀ। ਅੱਜ ਮੈਂ ਇਹ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ, ਕਿਉਂਕਿ ਇਸ ਤੋਂ ਜ਼ਿਆਦਾ ਬੁਰਛਾਗਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ, ਜਦ ਕਿ ਉਹਦੇ ਨਾਲ ਡੀਐਸਪੀ ਵੀ ਹੈ, ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਹੈ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ।
ਚੰਨੀ ਸਾਹਿਬ, ਜਿਸ ਤਰ੍ਹਾਂ ਅਸੀਂ ਆਪਣਾ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਕੁਝ ਗ੍ਰਨੇਡ ਹਮਲਿਆਂ ਦੀ ਗੱਲ ਕੀਤੀ ਸੀ।
ਯਾਰ ਪਹਿਲਾਂ ਆਹ ਗੱਲ ਕਰ ਲੈ, ਛੱਡ ਗ੍ਰਨੇਡ ਨੂੰ। ਮਤਲਬ ਯਾਰ ਰਾਜਨੀਤੀ ਦੀ ਗੱਲ ਨਾ ਕਰ।
ਮੈਂ ਉਹੀ ਗੱਲ ਕਰਨ ਲੱਗਾ ਜੀ, ਅਮਨ ਕਾਨੂੰਨ ਦੀ ਸਥਿਤੀ ਬਾਰੇ।
ਮੈਂ ਇੱਥੇ ਦੁਖੀ ਬਹੁਤ ਹੈ ਅੰਦਰ ਆ ਕੇ। ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਵਾ। ਇਹਨਾਂ ਬੁਰਛਾ ਕਰਦੀ ਯਾਰ ਦੀ ਸਰਕਾਰ ਆ ਗਈ ਇਹ, ਤੇ ਇਹਨਾਂ ਨੇ ਜੀਣਾ ਦੁੱਭਰ ਕਰਤਾ। ਪੁਲਿਸ ਤੋਂ ਜਾਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ, ਤਾਂ ਆਮ ਆਦਮੀ ਦਾ ਕੀ ਹੋਏਗਾ? ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ, ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਆਏ ਵੇ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਸਰਕਾਰ। ਅੱਜ ਤੱਕ ਪਰਿਵਾਰ ਨੂੰ FIR ਨਹੀਂ ਮਿਲੀ, ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ। ਗਰੀਬ ਪਰਿਵਾਰ, ਇੱਕ ਕਿਸਾਨ ਪਰਿਵਾਰ ਹੈ, 3 ਇੱਕ ਕਿੱਲੇ ਜ਼ਮੀਨ ਹੈ, ਕਿਆ ਕਰ ਲੈਣਗੇ? ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜਿਹਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ, ਇਸ ਹੱਤਿਆ ਦਾ ਉਹਨੂੰ ਸਜ਼ਾ ਦਿਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ।